ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਘੀਏ ਦੇ ਬਹੁਤ ਸਵਾਦ ਚੀਲੇ। ਚੀਲਾ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਨਾਸ਼ਤਾ ਵੀ ਕਹਿ ਸਕਦੇ ਹੋ। ਲਓ ਜੀ, ਉਹਦੇ ਵਾਸਤੇ ਇਹ ਲਿਆ ਜੀ ਆਪਾਂ ਘੀਆ, ਲੌਕੀ, ਕੱਦੂ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਾਂਗੇ। ਉਸ ਤੋਂ ਬਾਅਦ ਆਪਾਂ ਛਿੱਲ ਕੇ ਇਹਨੂੰ ਧੋ ਕੇ ਫਿਰ ਉਸ ਫਿਰ ਕੱਦੂਕਸ਼ ਕਰਾਂਗੇ। ਬਹੁਤ ਜ਼ਿਆਦਾ ਸੌਖਾ ਹੈ, ਬਿਲਕੁਲ ਵੀ ਟਾਈਮ ਨਹੀਂ ਲੱਗਦਾ ਹੈਗਾ ਤੇ ਬਹੁਤ ਜ਼ਿਆਦਾ ਹੈਲਦੀ ਆ। ਕਈ ਵਾਰੀ ਬੱਚੇ ਆ ਜਿਹੜੇ ਘੀਆ ਨਹੀਂ ਖਾਂਦੇ ਜਾਂ ਸਾਡੇ ਪਰਿਵਾਰ ਦੇ ਵਿੱਚ ਕੋਈ ਨਹੀਂ ਖਾਂਦਾ। ਗਰਮੀਆਂ ਦਾ ਮੌਸਮ ਆ, ਘੀਆ ਬਹੁਤ ਜ਼ਿਆਦਾ ਠੰਡਾ ਹੁੰਦਾ, ਸਾਨੂੰ ਜਿੰਨਾ ਹੋ ਸਕੇ ਉਨਾ ਖਾਣਾ ਚਾਹੀਦਾ, ਪਰ ਕਈ ਵਾਰੀ ਦਿਲ ਰਹਿ ਲੈ ਜਾਂਦਾ ਸਾਡਾ ਉਹੀ ਸੇਮ ਦੀ ਸਬਜ਼ੀ ਵਗੈਰਾ ਬਣਾ ਕੇ। ਤੇ ਕਈ ਵਾਰੀ ਆਪਣਾ ਨਹੀਂ ਵੀ ਦਿਲ ਕਰਦਾ ਵੀ ਰੋਜ਼ ਆਪਾਂ ਸਬਜ਼ੀ ਬਣਾਈਏ, ਟਾਈਮ ਨਹੀਂ ਹੁੰਦਾ, ਤਾਂ ਤੁਸੀਂ ਬਹੁਤ ਸੌਖਾ ਇਹਦਾ ਚੀਲਾ ਬਣਾ ਸਕਦੇ ਹੋ, ਜਿਹਨੂੰ ਪੂੜਾ ਵੀ ਬੋਲਿਆ ਜਾਂਦਾ। ਬਹੁਤ ਜ਼ਿਆਦਾ ਸਵਾਦ ਬਣਦਾ, ਬਿਲਕੁਲ ਵੀ ਨਹੀਂ ਪਤਾ ਲੱਗਦਾ। ਤੁਸੀਂ ਕਿਸੇ ਨੂੰ ਵੀ ਪਰਿਵਾਰ ਦੇ ਵਿੱਚ ਨਹੀਂ ਦੱਸਣਾ ਵੀ ਆਪਾਂ ਇਹ ਕੀ ਬਣਾਇਆ, ਕਾਹਤੋਂ ਬਣਾਇਆ। ਇੱਕ ਵਾਰੀ ਉਹਨਾਂ ਨੂੰ ਖਾਣ ਦਿਓ ਤੇ ਫਿਰ ਉਸ ਤੋਂ ਪੁੱਛ ਬਾਅਦ ਪੁੱਛਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਲਓ ਜੀ, ਇਹਦੇ ਵਿੱਚੋਂ ਆਪਾਂ ਸਾਰੇ ਬੀਜ ਕੱਢਤੇ ਕਿਉਂਕਿ ਥੋੜ੍ਹਾ ਜਿਹਾ ਸਖਤ ਸੀ ਬੀਜ ਜਿਹੜੇ, ਕੱਚੇ ਨਹੀਂ ਸੀ। ਤੇ ਆਪਾਂ ਇਹਨੂੰ ਉੱਪਰ ਉੱਪਰ ਤੋਂ ਜਿਹੜਾ ਕੱਦੂਕਸ਼ ਕਰ ਲਾਂਗੇ। ਇਹਨੂੰ ਤੁਸੀਂ ਸਬਜ਼ੀ ਵਗੈਰਾ ਦੇ ਵਿੱਚ ਪਾ ਸਕਦੇ ਹੋ। ਜੇ ਕਿਸੇ ਦੇ ਪੈਰ ਸੜਦੇ ਨੇ ਥੱਲਿਓਂ, ਗਰਮੀ ਜ਼ਿਆਦਾ ਫੀਲ ਹੁੰਦੀ ਹੈ, ਤਾਂ ਇਹਨੂੰ ਆਪਾਂ ਜਿਹੜਾ ਗੁੱਦਾ ਉਹਨੂੰ ਆਪਾਂ ਪੈਰਾਂ 'ਤੇ ਵੀ ਮਲ ਸਕਦੇ ਹਾਂ। ਬਹੁਤ ਜ਼ਿਆਦਾ ਠੰਡਕ ਦਿੰਦਾ, ਹੱਥਾਂ ਪੈਰਾਂ 'ਤੇ ਤੁਸੀਂ ਇਹਨੂੰ ਮਲ ਸਕਦੇ ਹੋ। ਆਪਾਂ ਬਰੀਕ ਵਾਲੇ ਪਾਸੇ ਨਾਲ ਇਹਨੂੰ ਕੱਦੂਕਸ਼ ਕੀਤਾ, ਮੋਟੇ ਵਾਲੇ ਨਾਲ ਨਹੀਂ ਕਰਨਾ, ਕਿਉਂਕਿ ਆਪਾਂ ਨੂੰ ਇਹ ਬਰੀਕ ਬਰੀਕ ਚਾਹੀਦੇ ਨੇ ਲੱਛੇ ਇਹਦੇ। ਇਹਨੂੰ ਆਪਾਂ ਸਾਰੇ ਨੂੰ ਕੱਦੂਕਸ਼ ਕਰ ਲਾਂਗੇ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਇਹ ਤੁਸੀਂ ਬੱਚਿਆਂ ਦੇ ਟਿਫਨ ਦੇ ਵਿੱਚ ਵੀ, ਸਕੂਲ ਦੇ ਵਿੱਚ ਪਾ ਸਕਦੇ ਹੋ, ਦੁਪਹਿਰ ਵੇਲੇ ਵੀ ਬਣਾ ਸਕਦੇ ਹੋ, ਸਵੇਰੇ ਵੀ ਬਣਾ ਸਕਦੇ ਹੋ। ਜਦੋਂ ਨਿਆਣੇ ਸਕੂਲੋਂ ਆਉਂਦੇ ਨੇ ਤੁਸੀਂ ਉਹਨਾਂ ਨੂੰ ਬਣਾ ਕੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਵਾਦ ਲੱਗਦਾ। ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਫਿਰ ਉਸ ਤੋਂ ਬਾਅਦ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਲਓ ਜੀ, ਇੱਥੇ ਮੈਂ ਦੋ ਕੌਲੀਆਂ ਬੇਸਣ ਦੀਆਂ ਲਈਆਂ, ਸੌਰੀ ਸੂਜੀ ਦੀਆਂ ਲਈਆਂ ਨੇ। ਤੁਸੀਂ ਇਹਦੀ ਜਗ੍ਹਾ 'ਤੇ ਬੇਸਣ ਵੀ ਪਾ ਸਕਦੇ ਹੋ, ਜੇ ਬੇਸਣ ਨਹੀਂ ਹੈਗਾ ਤਾਂ ਸਿੰਪਲ ਕਣਕ ਦਾ ਆਟਾ ਵੀ ਪਾ ਸਕਦੇ ਹੋ, ਉਹਦੇ ਤੋਂ ਵੀ ਇਹ ਬਹੁਤ ਜ਼ਿਆਦਾ ਸਵਾਦ ਬਣਦਾ। ਮੈਂ ਸੂਜੀ ਪਾਈ ਆ, ਨਾਲ ਆਪਾਂ ਪਾਵਾਂਗੇ ਜੀ ਦੋ ਚਮਚੇ ਦਹੀਂ ਦੇ। ਤਾਜ਼ਾ ਦਹੀਂ ਆ ਇਹ, ਜ਼ਿਆਦਾ ਖੱਟਾ ਨਹੀਂ ਹੈਗਾ। ਜੇ ਖੱਟਾ ਹੋਇਆ ਫਿਰ ਤੁਸੀਂ ਇੱਕ ਚਮਚਾ ਹੀ ਪਾਇਓ। ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਪਾਣੀ ਦੀ ਪਾ ਕੇ ਪਹਿਲਾਂ ਇਹਨੂੰ ਘੋਲ ਲਾਂਗੇ। ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਹੀ ਆਪਾਂ ਜਿਹੜੀ ਮਿਕਸੀ ਆ ਚਲਾਉਣੀ ਆ, ਕਿਉਂਕਿ ਇਹਨੇ ਮਿਕਸੀ ਦੇ ਵਿੱਚ ਘੁਲਣਾ ਨਹੀਂ। ਪੂਰੀ ਇੱਕ ਕੌਲੀ ਮੈਂ ਪਾਤੀ ਪਾਣੀ ਦੀ ਭਰੀ ਹੋਈ। ਆਪਾਂ ਇਹਨੂੰ ਘੋਲ ਲੈਂਦੇ ਹਾਂ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ, ਕਿਉਂਕਿ ਜਿਹੜੀ ਮੇਰੇ ਕੋਲ ਸੂਜੀ ਸੀ ਇਹ ਮੋਟੀ ਸੀ। ਜੇ ਬਰੀਕ ਹੋਵੇ ਫਿਰ ਤਾਂ ਕਈ ਵਾਰੀ ਲੋੜ ਵੀ ਨਹੀਂ ਪੈਂਦੀ। ਬਾਕੀ ਇਹ ਜਿਹੜਾ ਆਪਾਂ ਬਣਾਉਂਦੇ ਆ ਬੈਟਰ, ਮਿਕਸੀ ਦੇ ਵਿੱਚ ਜ਼ਿਆਦਾ ਵਧੀਆ ਸਮੂਥ ਜਿਹਾ ਬਣ ਜਾਂਦਾ। ਲਓ ਜੀ, ਦੋ ਕੌਲੀਆਂ ਪੂਰੀਆਂ ਪ੍ਰੋਪਰ ਪੈ ਗਈਆਂ। ਇਹੋ ਜਿਹਾ ਘੋਲ ਆ ਇਹ, ਜ਼ਿਆਦਾ ਪਤਲਾ ਨਾ ਕਰਿਓ, ਕਿਉਂਕਿ ਜਿਹੜਾ ਆਪਣਾ ਘੀਆ ਉਹਦੇ ਵਿੱਚ ਵੀ ਪਾਣੀ ਆ, ਤੇ ਜਿਹੜਾ ਕੱਦੂਕਸ਼ ਕੀਤਾ ਹੋਇਆ ਘੀਆ ਸੀ ਇਹ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ।
ਇੱਕ ਵਾਰੀ ਤੁਸੀਂ ਬਣਾ ਕੇ ਦੇਖਿਓ, ਤੁਸੀਂ ਵਾਰੀ-ਵਾਰੀ ਇਹਨੂੰ ਬਣਾਉਂਗੇ। ਮੈਨੂੰ ਪਰਸਨਲੀ ਘੀਆ ਬਹੁਤ ਜ਼ਿਆਦਾ ਪਸੰਦ ਆ, ਸੋ ਆਪਾਂ ਅਲੱਗ-ਅਲੱਗ ਤਰ੍ਹਾਂ ਦੀਆਂ ਚੀਜ਼ਾਂ ਟਰਾਈ ਕਰਦੇ ਰਹਿੰਦੇ ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਤੁਸੀਂ ਇਹਦੇ ਵਿੱਚ ਇੱਕ ਬਰੀਕ ਕੱਟ ਕੇ ਪਿਆਜ਼ ਪਾ ਸਕਦੇ ਹੋ, ਬਿਲਕੁਲ ਬਰੀਕ ਬਰੀਕ ਕੱਟੀਆਂ ਮਿਰਚਾਂ ਪਾ ਸਕਦੇ ਹੋ ਹਰੀਆਂ। ਤੇ ਜੇ ਬੱਚਿਆਂ ਨੇ ਖਾਣਾ ਫਿਰ ਤੁਸੀਂ ਮਿਰਚਾਂ ਨਾ ਪਾਇਓ, ਕਿਉਂਕਿ ਮੂੰਹ 'ਚ ਆ ਜਾਂਦੀਆਂ ਨੇ ਕਈ ਵਾਰੀ, ਫਿਰ ਨਿਆਣੇ ਨਹੀਂ ਖਾਂਦੇ। ਲਓ ਜੀ, ਇੱਧਰ ਆਪਾਂ ਬਣਾਵਾਂਗੇ ਚਟਨੀ। ਹਰੀਆਂ ਮਿਰਚਾਂ ਲਈਆਂ ਨੇ, ਬਿਲਕੁਲ ਥੋੜ੍ਹਾ ਜਿਹਾ ਅਦਰਕ ਲਿਆ ਮੈਂ, ਪੁਦੀਨਾ ਲਿਆ, ਜੇ ਤੁਹਾਡੇ ਕੋਲੇ ਧਨੀਆ ਹੈਗਾ ਧਨੀਆ ਵੀ ਪਾ ਸਕਦੇ ਹੋ। ਤੇ ਇੱਕ ਚਮਚਾ ਪਾਵਾਂਗੇ ਆਪਾਂ ਦਹੀਂ ਦਾ। ਤੁਸੀਂ ਇਹ ਚਟਨੀ ਬਣਾ ਕੇ ਸਟੋਰ ਕਰ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਪਾਇਆ ਜੀ ਮੈਂ ਆਲੂ ਭੁਜੀਆ, ਇਹਦੇ ਨਾਲ ਇਹਦਾ ਚਟਨੀ ਦਾ ਜਿਹੜਾ ਰੰਗ ਆ ਉਹ ਵੀ ਬਹੁਤ ਸੋਹਣਾ ਆਉਂਦਾ ਤੇ ਦੂਜਾ ਇਹ ਸੰਘਣੀ ਬਹੁਤ ਬਣਦੀ ਆ, ਸਵਾਦ ਵੀ ਬਹੁਤ ਜ਼ਿਆਦਾ ਲੱਗਦੀ ਆ। ਤੁਸੀਂ ਇਹਦੀ ਜਗ੍ਹਾ ਤੇ ਕੋਈ ਵੀ ਭੁਜੀਆ ਪਾ ਸਕਦੇ ਹੋ, ਕੋਈ ਤੁਹਾਡੇ ਕੋਲੇ ਮੱਠੀ ਵਗੈਰਾ ਹੈਗੀ ਆ ਨਮਕੀਨ, ਉਹ ਪਾ ਸਕਦੇ ਹੋ, ਪਾਪੜ ਹੈਗਾ ਕੋਈ ਉਹ ਵੀ ਪਾ ਸਕਦੇ ਹੋ। ਲਓ ਜੀ, ਅੱਧਾ ਕੁ ਚਮਚਾ ਮੈਂ ਸੇਂਧਾ ਲੂਣ ਪਾਇਆ ਸੀ ਤੇ ਜੀਰੇ ਦਾ ਪਾਊਡਰ ਪਾਇਆ ਭੁੰਨੇ ਹੋਏ ਦਾ, ਬਿਲਕੁਲ ਥੋੜ੍ਹਾ ਜਿਹਾ ਪਾਇਆ ਮੈਂ ਆਮਚੂਰ ਪਾਊਡਰ। ਜੋ ਤੁਹਾਨੂੰ ਪਸੰਦ ਆ ਇਹਦੇ 'ਚ ਮਸਾਲਾ ਤੁਸੀਂ ਉਹ ਪਾ ਸਕਦੇ ਹੋ। ਲਓ ਜੀ, ਚਟਨੀ ਆਪਾਂ ਚੰਗੀ ਤਰ੍ਹਾਂ ਪੀਸ ਲਈ ਆ, ਬਹੁਤ ਸੋਹਣੀ ਚਟਨੀ ਬਣੀ ਆ, ਬਹੁਤ ਜ਼ਿਆਦਾ ਸਵਾਦ ਬਣੀ ਆ ਇਹ। ਤੇ ਇਹਨੂੰ ਮੈਂ ਪੀਸਣ ਵੇਲੇ ਬਰਫ਼ ਵਾਲਾ ਠੰਡਾ ਪਾਣੀ ਪਾਇਆ ਸੀ, ਉਹਦੇ ਨਾਲ ਫਿਰ ਜਿਹੜਾ ਚਟਨੀ ਦਾ ਰੰਗ ਆ ਹਰਾ ਹਰਾ ਰਹਿੰਦਾ, ਬਿਲਕੁਲ ਵੀ ਕਾਲਾ ਨਹੀਂ ਹੁੰਦਾ। ਤੇ ਨਾਲ ਮੈਂ ਰੱਖੀ ਹੋਈ ਆ ਜੀ ਖੇਤ ਵਾਲਿਆਂ ਦੀ ਚਾਹ, ਆਪਣੇ ਲੱਗਦਾ ਖੇਤ ਝੋਨਾ। ਇੱਕ ਭੈਣ ਨੇ ਮੈਨੂੰ ਕਮੈਂਟ ਕਰਿਆ ਸੀ, ਭੈਣੇ ਤੁਸੀਂ ਗਰਮੀ ਤੋਂ ਡਰ ਗਏ? ਨਹੀਂ ਜੀ, ਬਿਲਕੁਲ ਵੀ ਗਰਮੀ ਵਗੈਰਾ ਤੋਂ ਨਹੀਂ ਡਰੇ। ਵੀਡੀਓ ਅਪਲੋਡ ਕਈ ਵਾਰੀ ਨਹੀਂ ਹੁੰਦੀ ਕਿਉਂਕਿ ਆਪਾਂ ਖੇਤੀ ਕਰਦੇ ਹਾਂ ਤੇ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਨੇ, ਮੈਂ ਇਕੱਲੀ ਹਾਂ, ਸੋ ਕਈ ਵਾਰੀ ਵੀਡੀਓ ਅਪਲੋਡ ਨਹੀਂ ਹੁੰਦੀ। ਅੱਜ ਵੀ ਆਪਣੇ ਪੱਚੀ ਜਾਣੇ ਸੀ ਜਿਹੜੇ ਖੇਤ ਝੋਨਾ ਲਾਉਂਦੇ ਸੀ, ਬਾਕੀ ਫਿਰ ਆਪਣਾ ਘਰ ਦਾ ਪਰਿਵਾਰ ਹੋ ਜਾਂਦਾ ਤਾਂ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ। ਨਾਲ ਨਾਲ ਮੇਰੀ ਵੀਡੀਓ ਵੀ ਚੱਲ ਰਹੀ ਸੀ ਕਿਉਂਕਿ ਦੁਪਹਿਰ ਦਾ ਟਾਈਮ ਸੀ ਤੇ ਅੱਜ ਰੋਟੀ ਸਬਜ਼ੀ ਬਣਾਉਣ ਦਾ ਬਿਲਕੁਲ ਵੀ ਮਨ ਨਹੀਂ ਸੀ। ਲਓ ਜੀ, ਨਾਲ ਆਪਾਂ ਉੱਧਰ ਫਰਾਈ ਪੈਨ ਰੱਖ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕਾਲੀ ਮਿਰਚ। ਚਾਹ ਆਪਾਂ ਭੇਜਤੀ, ਅੱਠ ਲੀਟਰ ਦਾ ਡੋਲੂ ਪੂਰਾ ਭਰ ਕੇ ਭੇਜਤਾ। ਤੇ ਅੱਧਾ ਕੁ ਚਮਚ ਪਾਇਆ ਆਪਾਂ ਸੇਂਧਾ ਲੂਣ, ਤੁਸੀਂ ਕੋਈ ਵੀ ਲੂਣ ਪਾ ਸਕਦੇ ਹੋ ਜਿਹੜਾ ਤੁਸੀਂ ਖਾਂਦੇ ਹੋ। ਤੇ ਚਾਰ ਚਮਚੇ ਮੈਂ ਇੱਥੇ ਚਟਨੀ ਦੇ ਪਾਏ ਨੇ ਕਿਉਂਕਿ ਮੇਰੇ ਕੋਲੇ ਟਾਈਮ ਬਿਲਕੁਲ ਨਹੀਂ ਸੀ ਪਿਆਜ਼ ਵਗੈਰਾ ਕੱਟਣ ਦਾ ਤੇ ਨਾ ਹੀ ਹਰੀ ਮਿਰਚ ਕੱਟਣ ਦਾ। ਤੇ ਕਾਹਲੀ ਵੀ ਬਹੁਤ ਸੀ, ਤਕਰੀਬਨ ਡੇਢ ਵੱਜ ਚੁੱਕਿਆ ਸੀ, ਰੋਟੀ ਦਾ ਟਾਈਮ ਸੀ ਦੁਪਹਿਰ ਦੀ ਦਾ, ਸਾਰੇ ਜਾਣੇ ਰੋਟੀ ਦੀ ਵੇਟ ਕਰ ਰਹੇ ਸੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇਹਦੇ 'ਚ ਹਰੀ ਮਿਰਚ ਕੱਟ ਕੇ ਪਾਇਓ, ਫਿਰ ਜ਼ਿਆਦਾ ਸਵਾਦ ਲੱਗਦਾ। ਚਟਨੀ ਵੀ ਪਾ ਸਕਦੇ ਹੋ, ਚਟਨੀ ਨਾਲ ਵੀ ਬਹੁਤ ਜ਼ਿਆਦਾ ਸਵਾਦ ਬਣਿਆ ਸੀ। ਤੇ ਇਹ ਪਾਇਆ ਜੀ ਮੈਂ ਬੇਕਿੰਗ ਪਾਊਡਰ। ਤੁਸੀਂ ਮਿੱਠਾ ਸੋਡਾ ਨਾ ਪਾਇਓ, ਮੈਨੂੰ ਪਰਸਨਲੀ ਮਿੱਠੇ ਸੋਡੇ ਦਾ ਸਵਾਦ ਬਿਲਕੁਲ ਨਹੀਂ ਪਸੰਦ। ਜੇ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ, ਪਰ ਉਹਦੇ ਨਾਲ ਇੱਕ ਅਜੀਬ ਜਿਹਾ ਟੇਸਟ ਆਉਂਦਾ, ਉਹਦੀ ਜਗ੍ਹਾ ਤੇ ਤੁਸੀਂ ਬਿਲਕੁਲ ਥੋੜ੍ਹਾ ਜਿਹਾ ਇਨੋ ਪਾ ਸਕਦੇ ਹੋ। ਇਹ ਮੈਂ ਬੇਕਿੰਗ ਪਾਊਡਰ ਪਾਇਆ, ਬਹੁਤਾ ਮਹਿੰਗਾ ਨਹੀਂ ਆਉਂਦਾ, ਇਹ ਡੱਬੀ ਦੇ ਵਿੱਚ ਆਉਂਦਾ ਤੇ ਆਮ ਹੀ ਆਪਣੇ ਪਿੰਡਾਂ ਦੇ ਵਿੱਚੋਂ ਮਿਲ ਜਾਂਦਾ। ਬਿਲਕੁਲ ਮੀਡੀਅਮ ਅੱਗ ਤੇ ਆਪਾਂ ਜਿਹੜੀ ਫਰਾਈ ਪੈਨ ਆ ਉਹਨੂੰ ਗਰਮ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਲਾਵਾਂਗੇ ਦੇਸੀ ਘਿਓ। ਇੱਥੇ ਮੇਰੇ ਹੱਥ ਗਿੱਲੇ ਸੀ, ਥੋੜ੍ਹਾ ਜਿਹਾ ਛਿੱਟਾ ਵੱਜ ਗਿਆ। ਲਓ ਜੀ, ਆਪਾਂ ਬਰੱਸ਼ ਦੀ ਹੈਲਪ ਨਾਲ ਲਾ ਲਾਂਗੇ।
ਕੋਈ ਆਪਾਂ ਨੂੰ ਬਹੁਤਾ ਤੇਲ ਘਿਓ ਲਾਉਣ ਦੀ ਲੋੜ ਨਹੀਂ, ਤੁਸੀਂ ਬਿਲਕੁਲ ਥੋੜ੍ਹਾ ਜਿਹਾ ਵੀ ਗਰੀਸ ਕਰ ਸਕਦੇ ਹੋ। ਬਸ ਮੈਨੂੰ ਆਪਾਂ ਇੱਥੇ ਘਿਓ ਆ ਜਿਹੜਾ ਜ਼ਿਆਦਾ ਖਾਂਦੇ ਹਾਂ। ਲਓ ਜੀ, ਦੋ ਕੜਛੀਆਂ ਭਰ ਕੇ ਪਾਤੀਆਂ। ਕੋਈ ਆਪਾਂ ਨੂੰ ਬਹੁਤਾ ਫੈਲਾਉਣ ਦੀ ਲੋੜ ਨਹੀਂ, ਇਹ ਆਪੇ ਫੈਲ ਜਾਂਦਾ। ਬਸ ਤੁਹਾਡਾ ਜਿਹੜਾ ਘੋਲ ਆ ਪਰਫੈਕਟ ਹੋਣਾ ਚਾਹੀਦਾ। ਜਿੰਨੀ ਸੂਜੀ ਪਾਉਣੀ ਆ ਉਨਾ ਪਾਣੀ ਪਾਇਆ। ਬੇਸਣ 'ਚ ਵੀ ਤਕਰੀਬਨ ਇੰਨਾ ਕੁ ਪਾਣੀ ਪੈਂਦਾ ਅਤੇ ਕਣਕ ਦੇ ਆਟੇ 'ਚ ਵੀ ਇੰਨਾ ਹੀ ਪੈਂਦਾ। ਤੁਸੀਂ ਇਹਨੂੰ ਨਾ ਹੀ ਬਹੁਤਾ ਸੰਘਣਾ ਰੱਖਣਾ ਅਤੇ ਨਾ ਹੀ ਬਹੁਤਾ ਪਤਲਾ ਰੱਖਣਾ। ਇਹਨੂੰ ਆਪਾਂ ਪੱਕਣ ਦੇਵਾਂਗੇ, ਲੋ ਟੂ ਮੀਡੀਅਮ ਫਲੇਮ 'ਤੇ ਪੱਕਣ ਦੇਵਾਂਗੇ। ਲਓ ਜੀ, ਇਹਦੇ 'ਤੇ ਜਿਹੜੇ ਏਅਰ ਬਬਲਸ ਨੇ ਉਹ ਆ ਗਏ, ਜਾਲੀ ਜਿਹੀ ਬਣ ਗਈ। ਇਹ ਜਿਹੜਾ ਆਪਾਂ ਬੇਕਿੰਗ ਪਾਊਡਰ ਪਾਇਆ ਉਹਦਾ ਕਮਾਲ ਆ, ਉੱਪਰ ਨੂੰ ਹਵਾ ਤਾਂ ਹੀ ਇਹ ਪੱਕੂਗਾ ਜੇ ਇਹਦੇ ਵਿੱਚ ਹਵਾ ਹੋਊਗੀ। ਅਤੇ ਉੱਪਰ ਜਦੋਂ ਇਹ ਆਕੜ ਜੇ ਗਿਆ, ਉਸ ਤੋਂ ਬਾਅਦ ਆਪਾਂ ਸੁੱਕ ਗਿਆ, ਉੱਤੇ ਲਾਤਾ ਦੇਸੀ ਘਿਓ। ਤੁਸੀਂ ਕੋਈ ਵੀ ਘਿਓ ਤੇਲ ਲਾ ਸਕਦੇ ਹੋ ਜਿਹੜਾ ਤੁਸੀਂ ਖਾਂਦੇ ਹੋ। ਅਤੇ ਇਹਨੂੰ ਆਪਾਂ ਬਹੁਤ ਹੀ ਧਿਆਨ ਨਾਲ ਪਲਟ ਦਿਆਂਗੇ, ਕਿਉਂਕਿ ਇਹ ਪੋਲੇ ਬਹੁਤ ਹੁੰਦੇ ਨੇ ਅੰਦਰ ਤੋਂ, ਵਿੱਚੋਂ ਕ੍ਰਿਸਪੀ ਹੁੰਦੇ ਨੇ, ਉੱਤੋਂ ਕ੍ਰਿਸਪੀ ਹੁੰਦੇ ਨੇ, ਵਿੱਚੋਂ ਬਹੁਤ ਜ਼ਿਆਦਾ ਸੋਫਟ ਹੁੰਦੇ ਨੇ, ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ। ਅਤੇ ਚਾਰ ਚੁਫੇਰੇ ਆਪਾਂ ਥੋੜ੍ਹਾ ਜਿਹਾ ਜਿਹੜਾ ਘਿਓ ਆ ਹੋਰ ਪਾ ਦਾਂਗੇ, ਇਹਨੂੰ ਆਪਾਂ ਪੱਕਣ ਦੇਵਾਂਗੇ। ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਦੋ ਤੋਂ ਤਿੰਨ ਮਿੰਟਾਂ ਦੇ ਵਿੱਚ ਹੀ ਤਕਰੀਬਨ ਇਹ ਇੱਕ ਜਿਹੜਾ ਪੱਕ ਕੇ ਤਿਆਰ ਹੋ ਜਾਂਦਾ, ਦੋ ਮਿੰਟਾਂ ਦੇ ਵਿੱਚ ਹੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਜੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ 'ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਬੈਲ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਲਓ ਜੀ, ਦੇਖ ਲਓ ਕਿੰਨਾ ਸੋਹਣਾ ਰੰਗ ਆਇਆ। ਦੂਜਾ ਪਾਸਾ ਵੀ ਆਪਾਂ ਬਦਲਤਾ। ਤੁਸੀਂ ਇਹਨੂੰ ਸਿੰਪਲ ਤਵੇ 'ਤੇ ਵੀ ਬਣਾ ਸਕਦੇ ਹੋ, ਉਹਦੇ 'ਤੇ ਵੀ ਬਿਲਕੁਲ ਵੀ ਇਹ ਚਿਪਕਦਾ ਨਹੀਂ। ਬਸ ਚੰਗੀ ਤਰ੍ਹਾਂ ਤਵੇ ਨੂੰ ਤੁਸੀਂ ਸਾਫ਼ ਕਰ ਲੈਣਾ ਅਤੇ ਤਵਾ ਗਰਮ ਕਰਕੇ ਤੇਲ ਲਾ ਕੇ ਉੱਤੇ ਪਾਣੀ ਦਾ ਜਿਹੜਾ ਛਿੱਟਾ ਲਾ ਕੇ ਚੰਗੀ ਤਰ੍ਹਾਂ ਤਵੇ ਨੂੰ ਸਾਫ਼ ਕਰਕੇ ਸੈੱਟ ਕਰ ਲੈਣਾ ਤਵੇ ਨੂੰ। ਮੇਰੀ ਡੋਸੇ ਵਾਲੀ ਵੀਡੀਓ ਦੇ ਵਿੱਚ ਜਿਹੜਾ ਲੋਹੇ ਦਾ ਤਵਾ ਕਿਵੇਂ ਸੈੱਟ ਕਰਨਾ ਦੱਸਿਆ ਹੋਇਆ, ਤੁਸੀਂ ਉਹਨੂੰ ਜਾ ਕੇ ਚੰਗੀ ਤਰ੍ਹਾਂ ਦੇਖ ਲਿਓ। ਜੇ ਤੁਸੀਂ ਲੋਹੇ ਦੇ ਤਵੇ 'ਤੇ ਬਣਾਓਗੇ ਬਿਲਕੁਲ ਵੀ ਚਿਪਕਦੇ ਨਹੀਂ ਹੈਗੇ। ਮੈਂ ਤੁਹਾਨੂੰ ਲੋਹੇ ਦੇ ਤਵੇ 'ਤੇ ਵੀ ਬਣਾ ਕੇ ਦਿਖਾਉਂਦੀ, ਪਰ ਮੇਰੇ ਕੋਲ ਟਾਈਮ ਨਹੀਂ ਸੀ। ਮੈਂ ਅੱਧਾ ਬੈਟਰ ਰੱਖ ਲਿਆ ਸੀ, ਮੈਂ ਲੋਹੇ ਦੇ ਤਵੇ 'ਤੇ ਬਣਾਉਂਗੀ, ਪਰ ਨਹੀਂ ਟਾਈਮ ਮਿਲਿਆ। ਲਓ ਜੀ, ਤੁਸੀਂ ਦੇਖ ਲਓ ਇਹ ਚਾਰ ਚੁਫੇਰਿਓਂ ਸੁੱਕਣਾ ਸ਼ੁਰੂ ਹੋ ਗਿਆ ਅਤੇ ਆਪਾਂ ਇਹਦੇ 'ਤੇ ਪਾਵਾਂਗੇ ਉੱਤੇ ਘਿਓ। ਬਿਲਕੁਲ ਥੋੜ੍ਹਾ ਜਿਹਾ, ਜਿੰਨਾ ਕੁ ਤੁਸੀਂ ਪਸੰਦ ਕਰਦੇ ਹੋ ਤੁਸੀਂ ਉਨਾ ਕੁ ਪਾ ਸਕਦੇ ਹੋ। ਅਤੇ ਇਹਨੂੰ ਆਪਾਂ ਬਦਲ ਦਿਆਂਗੇ। ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਂਦੇ ਨੇ ਬੱਚੇ ਵੀ ਇਹਨੂੰ, ਵੱਡੇ ਵੀ। ਤੁਸੀਂ ਜ਼ਰੂਰ ਟਰਾਈ ਕਰਿਓ। ਬਾਕੀ ਘਰ ਦਾ ਸਾਫ ਸੁਥਰਾ ਬਣਿਆ ਹੋਇਆ ਖਾਣਾ, ਉਹਦੀਆਂ ਤਾਂ ਗੱਲਾਂ ਹੀ ਅਲੱਗ ਹੁੰਦੀਆਂ ਨੇ। ਗਰਮੀਆਂ ਦੀਆਂ ਸਬਜ਼ੀਆਂ ਨੇ, ਜਿੰਨਾ ਲਾਹਾ ਲੈ ਸਕੀਏ ਉਨਾ ਥੋੜ੍ਹਾ। ਲਓ ਜੀ, ਦੂਜੇ ਪਾਸੇ ਵੀ ਆਪਾਂ ਇੱਕ ਹੋਰ ਫਰਾਈ ਪੈਨ ਰੱਖ ਲਿਆ, ਇਹਦੇ 'ਤੇ ਵੀ ਆਪਾਂ ਇੱਕ ਬਣਾਵਾਂਗੇ। ਤੁਸੀਂ ਇੱਦਾਂ ਦੋ ਤਵੇ ਰੱਖ ਸਕਦੇ ਹੋ, ਫਿਰ ਬਹੁਤ ਜ਼ਿਆਦਾ ਸੌਖਾ ਬਣ ਜਾਂਦਾ ਇਹ, ਕਿਉਂਕਿ ਜਦੋਂ ਆਪਾਂ ਅੰਦਰ ਖੜ੍ਹੇ ਹੁੰਦੇ ਹਾਂ ਫਿਰ ਇੱਕ ਵੀ ਬਣਾਉਣਾ, ਦੋ ਵੀ ਬਣਾਉਣੇ।
ਚਾਰ ਚੁਫੇਰਿਓਂ ਆਪਾਂ ਗੋਲ ਕਰ ਲਾਂਗੇ। ਉਸੇ ਤਰੀਕੇ ਦੇ ਨਾਲ ਜਦੋਂ ਉੱਪਰ ਤੋਂ ਸੁੱਕ ਜੇ ਜਾਊਗਾ, ਫਿਰ ਆਪਾਂ ਇਹਨੂੰ ਥੱਲਾਂਗੇ। ਉਦੋਂ ਤੱਕ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ। ਤੁਸੀਂ ਬੇਸਣ ਵਗੈਰਾ ਦੇ ਪੂੜੇ ਬਹੁਤ ਖਾਧੇ ਹੋਣਗੇ, ਇੱਕ ਵਾਰੀ ਇਹ ਬਣਾ ਕੇ ਦੇਖਿਓ ਵੀ ਕਿੰਨਾ ਜ਼ਿਆਦਾ ਸਵਾਦ ਬਣਦਾ। ਤੁਸੀਂ ਇਹਦੇ ਵਿੱਚ ਜਿਹੜੇ ਆਪਾਂ ਸ਼ਾਮ ਨੂੰ ਕਈ ਵਾਰੀ ਚੌਲ ਬਣਾਏ ਵੇ ਹੁੰਦੇ ਨੇ, ਬਚ ਜਾਂਦੇ ਨੇ, ਉਹ ਵੀ ਪਾ ਸਕਦੇ ਹੋ। ਉਹ ਵੀ ਬਹੁਤ ਜ਼ਿਆਦਾ ਸਵਾਦ ਬਣਦਾ ਉਹਦੇ ਨਾਲ ਵੀ। ਉਹਦੇ ਨਾਲ ਵੀ ਮੈਂ ਬਣਾ ਕੇ ਦੇਖੇ ਹੋਏ ਨੇ, ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਲਓ ਜੀ, ਤਿੰਨ ਚਾਰ ਆਪਾਂ ਬਣਾ ਲਏ ਤੇ ਇੱਧਰ ਦੋਨਾਂ ਤੇ ਬਣੂਗਾ। ਅੱਗ ਜ਼ਿਆਦਾ ਤੇਜ਼ ਨਾ ਰੱਖਿਓ, ਕਿਉਂਕਿ ਜੇ ਤੁਸੀਂ ਅੱਗ ਜ਼ਿਆਦਾ ਤੇਜ਼ ਰੱਖੀ, ਇਹਨਾਂ ਨੇ ਉੱਤੋਂ ਸੜ ਜਾਣਾ, ਫਿਰ ਵਿੱਚੋਂ ਇਹ ਕਈ ਵਾਰੀ ਕੱਚਾ ਜਿਹਾ ਰਹਿ ਜਾਂਦਾ, ਉਹ ਸਵਾਦ ਨਹੀਂ ਲੱਗਦਾ। ਅੰਦਰੋਂ ਇਹ ਕ੍ਰਿਸਪੀ ਹੋਣ, ਵਿੱਚੋਂ ਵੀ ਇਹ ਪੱਕੀ ਚੰਗੀ ਤਰ੍ਹਾਂ ਪੱਕੇ ਹੋਏ ਹੋਣ, ਉੱਤੋਂ ਇਹ ਕ੍ਰਿਸਪੀ ਹੋਣ, ਫੇਰ ਹੀ ਸਵਾਦ ਲੱਗਦੇ ਨੇ। ਖਾਣਾ ਹਮੇਸ਼ਾ ਸਬਰ ਨਾਲ ਬਣਦਾ, ਕਾਹਲੀ ਨਾਲ ਖਾਣਾ ਕਦੇ ਨਹੀਂ ਬਣਦਾ। ਜੇ ਆਪਾਂ ਉੱਤੋਂ ਸਾੜ ਤੇ ਵਿੱਚੋਂ ਕੱਚੇ ਰਹਿ ਗਏ, ਟੇਸਟ ਬਿਲਕੁਲ ਨਹੀਂ ਆਉਂਦਾ ਫਿਰ ਇਹਨਾਂ ਦਾ, ਨਾ ਹੀ ਉਹ ਹੈਲਦੀ ਹੁੰਦੀਆਂ ਨੇ ਚੀਜ਼ਾਂ। ਸੋ ਕੋਸ਼ਿਸ਼ ਕਰਿਆ ਕਰੋ ਵੀ ਸ਼ਾਂਤੀ ਨਾਲ, ਸਬਰ ਨਾਲ ਖਾਣਾ ਬਣਾਇਆ ਜਾਵੇ। ਲੋ ਜੀ, ਸਾਰਿਆਂ ਨੂੰ ਆਪਾਂ ਇਸੇ ਤਰੀਕੇ ਨਾਲ ਪਕਾ ਲੈਣਾ। ਇਹ ਦੋਨੇ ਇਕੱਠੇ ਬਣ ਗਏ, ਇਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਗਰਮ ਬਹੁਤ ਸੀ, ਹੱਥ ਨਹੀਂ ਸੀ ਲੱਗਦਾ। ਲੋ ਜੀ, ਇਹਨੂੰ ਵੀ ਕੱਢ ਲਾਂਗੇ, ਚਿਮਟੇ ਦੇ ਨਾਲ ਚੱਕ ਲਾਂਗੇ ਆਪਾਂ, ਨਹੀਂ ਚੱਕਿਆ ਗਿਆ। ਹੁਣ ਆਪਾਂ ਸਰਵ ਕਰਾਂਗੇ ਇਹਨੂੰ ਠੰਡੇ ਠੰਡੇ ਦਹੀਂ ਨਾਲ। ਤੁਸੀਂ ਦਹੀਂ ਨਾਲ ਵੀ ਖਾ ਸਕਦੇ ਹੋ, ਚਟਨੀ ਨਾਲ ਵੀ ਖਾ ਸਕਦੇ ਹੋ, ਦੋਨੇ ਚੀਜ਼ਾਂ ਵੀ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਆ, ਤੁਸੀਂ ਉਹਦੇ ਨਾਲ ਖਾ ਸਕਦੇ ਹੋ, ਟੋਮੈਟੋ ਸੌਸ ਨਾਲ, ਮਿੱਠੀ ਚਟਨੀ ਨਾਲ, ਜਿਵੇਂ ਚੰਗਾ ਲੱਗਦਾ ਉਵੇਂ ਖਾ ਸਕਦੇ ਹੋ। ਬਹੁਤ ਜ਼ਿਆਦਾ ਹੈਲਦੀ ਨੇ, ਜ਼ਰੂਰ ਬਣਾਇਓ। ਉਮੀਦ ਹੈ ਜੀ ਤੁਹਾਨੂੰ ਅੱਜ ਵਾਲੀ ਵੀਡੀਓ ਜ਼ਰੂਰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ। Thank you.